ਇਹ ਜਿਹੜਾ ਤੁਸੀਂ ਬਜਟ ਦੇ ਬਾਰੇ ਗੱਲਬਾਤ ਕੀਤੀ ਹੈਗੀ ਆ, ਇਹ ਬਜਟ ਹਵਾ ਮਹਿਲ ਹੀ ਆ ਜੀ ਲੱਗਦਾ ਜਿਹੜਾ ਹੈਗਾ, ਕਿਉਂਕਿ ਵਾਸਤਵ ਦੇ ਵਿੱਚ ਜੇ ਗਰਾਊਂਡ ਲੈਵਲ ਦੇ ਉੱਤੇ ਦੇਖੀਏ, ਛੋਟੀ ਜਿਹੀ ਐਗਜ਼ਾਮਪਲ ਦੱਸਦਾ ਆ, ਤੁਸੀਂ ਜਿਹੜਾ ਹੈਗਾ ਕਿਹਾ ਮਕਾਨਾਂ ਨੂੰ ਬਣਾਉਣ ਦੇ ਵਾਸਤੇ, ਇਹ ਨਾਲ ਹੀ ਹਰਦੋ ਖਾਨਪੁਰ ਪਿੰਡ ਹੈਗਾ ਜੀ, ਉੱਥੇ ਜਾ ਕੇ ਘੱਟੋ ਘੱਟ 100 ਘਰ ਇਹੋ ਜਿਹਾ ਹੈਗਾ ਜਿਨ੍ਹਾਂ ਨੂੰ ਜਿਹੜਾ ਹੈਗਾ ਪਿਛਲੇ 2-4 ਸਾਲਾਂ ਤੋਂ ਛੱਤਾਂ ਅੱਧੀਆਂ ਹੈਗੀਆਂ, ਅੱਧੀਆਂ ਛੱਤਾਂ ਹੈ ਨਹੀਂ। ਜ਼ਮੀਨੀ ਸਤਰ ਤੇ ਤਾਂ ਕੰਮ ਹੀ ਕੋਈ ਨਹੀਂ ਹੁੰਦਾ ਜੀ।
ਅਸ਼ਵਨੀ ਜੀ, ਇਹ ਫੈਡਰਲ ਸਿਸਟਮ ਹੈ।
ਹਾਂਜੀ।
ਫੈਡਰਲ ਸਿਸਟਮ ਦਾ ਮਤਲਬ ਇਹ ਹੈ ਕਿ ਕੇਂਦਰ ਸਰਕਾਰ ਇੱਕ ਸਕੀਮ ਬਣਾ ਕੇ ਭੇਜਦੀ ਹੈ ਕਿ ਤੁਸੀਂ 3 ਕਰੋੜ ਮਕਾਨ ਜਿਹੜੇ ਹੈ ਬਣਾ ਕੇ ਦੇਣੇ ਆ, ਦੇਸ਼ 'ਚ ਬਣਨੇ ਆ। ਉਹ ਮਕਾਨ ਦੀ ਐਗਜ਼ੀਕਿਊਟਿੰਗ ਏਜੰਸੀ ਕੌਣ ਹੈ? ਉਹ ਸਟੇਟ ਗਵਰਨਮੈਂਟ ਹੈ। ਸਟੇਟ ਗਵਰਨਮੈਂਟ ਦੀ ਐਗਜ਼ੀਕਿਊਟਿੰਗ ਏਜੰਸੀ ਕੌਣ ਹੈ? ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ। ਉਹਦੇ ਵਿੱਚ ਐਪਲੀਕੇਸ਼ਨਾਂ ਮੰਗੀਆਂ ਜਾਂਦੀਆਂ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਉਹਨਾਂ ਐਪਲੀਕੇਸ਼ਨਸ ਨੂੰ ਸਕਰੂਟਨੀ ਕਰਕੇ ਉਹਨਾਂ ਦਾ ਪੈਸਾ ਜਿਹੜਾ ਹੈ ਉਹ ਅਲਾਟ ਕਰਾਉਂਦੀ ਹੈ। ਇਹਦੇ ਵਿੱਚ ਡਾਇਰੈਕਟ ਸੈਂਟਰ ਦੀ ਇੰਟਰਫੇਰੈਂਸ ਨਹੀਂ, ਸੈਂਟਰ ਦਾ ਇਹ ਕੰਮ ਹੈ ਫੰਡ ਐਲੋਕੇਸ਼ਨ। ਹਾਂ, ਤੁਸੀਂ ਕਦੇ ਐਦਾਂ ਦੀ ਕੁਐਰੀ ਹੈ ਤੁਹਾਡੇ ਕੋਲ ਕਿ ਸੈਂਟਰ ਦਾ ਫੰਡ ਨਹੀਂ ਆਇਆ, ਫਿਰ ਅਸੀਂ ਜ਼ਿੰਮੇਵਾਰ ਹੈ। ਸੈਂਟਰ ਦਾ ਫੰਡ ਪੂਰਾ ਆ ਚੁੱਕਾ। ਜੇ ਕੋਈ ਮਕਾਨ ਨਹੀਂ ਬਣਿਆ, ਉਹ 'ਚ ਸਾਡਾ ਦੋਸ਼ ਨਹੀਂ ਹੈ, ਉਹ ਲੋਕਲ ਸਰਕਾਰ ਦਾ ਹੀ ਦੋਸ਼ ਹੈ।
ਪਰ ਮਾਲਕ ਜਿਹੜਾ ਹੈਗਾ, ਜਿਹੜਾ ਥੱਲੇ ਡਿਸਟ੍ਰੀਬਿਊਟ ਕਰਦਾ, ਪੈਸੇ ਦਿੰਦਾ ਹੈਗਾ, ਮਾਲਕ ਦੀ ਇਹ ਵੀ ਜ਼ਿੰਮੇਵਾਰੀ ਬਣਦੀ ਕਿ ਪੈਸਾ ਸਹੀ ਜਗ੍ਹਾ ਖਰਚ ਹੋਇਆ ਕਿ ਨਹੀਂ ਹੋਇਆ ਜੀ?
ਬਿਲਕੁਲ। ਹਾਂਜੀ। ਉਹਦੇ ਲਈ ਸਟੇਟ ਗਵਰਨਮੈਂਟ ਹੀ ਜ਼ਿੰਮੇਵਾਰ ਹੁੰਦੀ ਹੈ। ਹਾਂ, ਕਿਤੇ ਕੋਈ ਕੰਪਲੇਂਟ ਆਉਂਦੀ ਹੈ, ਮੈਂ ਕਈ ਜਗ੍ਹਾ ਲੋਕ ਮੇਰੇ ਕੋਲ ਆਉਂਦੇ ਨੇ ਕਿ ਸਾਡਾ ਮਕਾਨ ਨਹੀਂ ਬਣਿਆ ਜਾਂ ਸਾਨੂੰ 2000 ਰੁਪਈਆ ਜਿਹੜਾ ਤੁਸੀਂ ਕਹਿੰਦੇ ਨਹੀਂ ਮਿਲਿਆ, ਅਸੀਂ ਇਮੀਡੀਏਟਲੀ ਆਪਣੇ ਕੰਸਰਨ ਡਿਪਾਰਟਮੈਂਟ ਨੂੰ ਲਿਖਦੇ ਹਾਂ ਤਾਂ ਉਹਦੀ ਇਨਕੁਆਇਰੀ ਹੋ ਕੇ ਉਸ ਦਾ ਕੰਮ ਹੁੰਦਾ, ਪੁੱਛਿਆ ਜਾਂਦਾ ਕਿ ਕਿਉਂ ਨਹੀਂ ਤੁਸੀਂ ਦੇ ਰਹੇ।
ਕਈ ਗਰੀਬ ਪਰਿਵਾਰ ਹੈਗੇ ਜਿਨ੍ਹਾਂ ਨੂੰ ਛੱਤਾਂ ਦੀ ਲੋੜ ਆ ਪਰ ਮਿਲ ਨਹੀਂ ਰਹੀ। ਉਹ ਜੋ ਕਿਤੇ ਪ੍ਰਸ਼ਾਸਨ ਕੋਲ ਜਾਂਦੇ ਆ ਤੇ ਉਹਨਾਂ ਨੂੰ ਗਲੀ ਗੇੜ ਪਾਈ ਰੱਖਦੇ ਨੇ ਕਿ ਆਹ ਲਿਆਓ ਜੋ ਉਹ ਕਰ ਲਓ, ਉਹ ਕਰ ਲਓ, ਵਿਚਾਰੇ ਉਹ ਘੁੰਮ ਕੇ ਥੱਕ ਕੇ ਬਹਿ ਜਾਂਦੇ ਨੇ।
ਹਰਜਾਪ ਜੀ, ਮੈਂ ਤਾਂ ਹੀ ਕਹਿ ਰਿਹਾ ਨਾ, ਸਿਸਟਮ ਕੀ ਹੈ ਇਹ ਸਾਡਾ ਸਿਸਟਮ ਜਿਹੜਾ ਫੈਡਰਲ ਸਿਸਟਮ, ਇਸ ਕਰਕੇ ਕਹਿ ਰਿਹਾ ਮੈਂ ਕਿ ਕੁਝ ਗੱਲਾਂ ਕੀ ਸਾਰੀਆਂ ਗੱਲਾਂ ਆਲਮੋਸਟ ਸਿਕਿਉਰਿਟੀ, ਦੇਸ਼ ਦੀ ਸਿਕਿਉਰਿਟੀ ਉਹ ਸਾਡੀ ਸੈਂਟਰ ਦੀ ਜ਼ਿੰਮੇਵਾਰੀ ਹੈ, ਰੇਲਵੇ ਉਹ ਸੈਂਟਰ ਦੀ ਜ਼ਿੰਮੇਵਾਰੀ ਹੈ, ਫੋਰਨ ਅਫੇਅਰ ਉਹ ਸੈਂਟਰ ਦੀ ਜ਼ਿੰਮੇਵਾਰੀ ਹੈ। ਬਾਕੀ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਜਿਹੜਾ ਤੁਸੀਂ ਦੱਸਿਆ ਵੀ ਇੱਦਾਂ ਅਸ਼ਵਨੀ ਨੇ ਕੁਐਸਚਨ ਕੀਤਾ ਕਿ ਇਹ ਮਿਲਦੇ ਨਹੀਂ ਪਏ ਪੈਸੇ, ਉਹਦੇ ਲਈ ਰਿਸਪੌਂਸੀਬਲ ਸਟੇਟ ਗਵਰਨਮੈਂਟ ਹੈ। ਮੰਨ ਲਓ ਸਟੇਟ ਨੂੰ ਅਸੀਂ 1000 ਮਕਾਨ ਬਣਾਉਣ ਲਈ ਕਿਹਾ, ਹੁਣ ਇਹ ਸਟੇਟ ਨੇ ਡਿਸਾਈਡ ਕਰਨਾ ਕਿ 1000 ਮਕਾਨ ਉਹ ਕਿਹੜਾ ਬਣਾਉਣਾ ਉਹਨਾਂ ਨੇ। ਕੁਝ ਸੈਂਟਰ ਦੀ ਕੋਈ ਦਖਲਅੰਦਾਜ਼ੀ ਨਹੀਂ। ਹਾਂ, ਕਿਸੇ ਨਾਲ ਮਤਭੇਦ ਹੋਇਆ, ਕੀ ਕੀ ਹੁੰਦਾ, ਹੁੰਦਾ ਕੀ ਹੈ, ਕਰਪਸ਼ਨ ਕਿੱਥੇ ਹੁੰਦੀ ਹੈ? ਮੰਨ ਲਓ ਮੇਰਾ ਮਕਾਨ ਆਲਰੇਡੀ ਪੱਕਾ ਹੀ ਹੈ ਤੇ ਮੇਰੇ ਨਾਲ ਸਰਪੰਚ ਵੀ ਮਿਲਿਆ ਹੋਇਆ ਤੇ ਬੀਡੀਓ ਮਿਲਿਆ ਹੋਇਆ, ਮੈਂ ਉੱਤੇ ਹੋਰ ਪੈਸਾ ਵੀ ਲਵਾ ਦੇਣਾ, ਉਹ ਹੈ ਕਰਪਸ਼ਨ।
ਐਸੀ ਕੋਈ ਤੁਹਾਡੇ ਧਿਆਨ 'ਚ ਕੋਈ ਗੱਲ ਆਉਂਦੀ ਹੈ ਤਾਂ ਉਹਨੂੰ ਲੋਗੋਂ ਕੋਲ ਲਿਖਾ ਕੇ ਲਿਓ, ਅਸੀਂ ਇਹਦੀ ਇਨਕੁਆਇਰੀ ਕਰ ਸਕਦੇ ਹਾਂ।
ਜੇ ਕੋਈ ਲੋੜਵੰਦ ਜਿਹਨੂੰ ਨਹੀਂ ਅਜੇ ਤੱਕ ਬਣਿਆ, ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ, ਤੁਹਾਡੇ ਤੱਕ ਪਹੁੰਚ ਕਰੇ ਤਾਂ?
ਬਿਲਕੁਲ ਬਿਲਕੁਲ ਬਿਲਕੁਲ, ਉਹਦੇ ਅਸੀਂ ਲਿਖ ਸਕਦੇ ਹੈਂ।
ਸਰ, ਕਈ ਹੈਗੇ ਇੱਦਾਂ ਜਿਹਨੇ ਫਾਈਲਾਂ ਹੀ ਭਰੀਆਂ, ਪਰ ਫਾਈਲਾਂ ਭਰੀਆਂ ਉਹਨਾਂ ਨੇ ਪੂਰੀ ਫਿਲ ਕਰਾਈ ਦਿੱਤੀਆਂ, ਪਰ ਫਿਰ ਵੀ ਉਹਨਾਂ ਦੇ ਪੰਜਾਂ ਸਾਲਾਂ ਮਕਾਨ ਨਹੀਂ ਬਣੇ।
ਮੈਂ ਦੱਸਿਆ ਨਾ, ਸਾਰੇ ਸਵਾਲਾਂ ਦਾ ਜਵਾਬ ਇੱਕੋ ਹੀ ਹੈ ਕਿ ਇਹ ਡਿਪਟੀ ਕਮਿਸ਼ਨਰ ਆਫਿਸ ਤੋਂ ਇਸ ਗੱਲ ਦਾ ਸੋਲੂਸ਼ਨ ਹੋਣਾ।
सर, नेता प्रतिपक्ष माननीय राहुल गांधी जी कह रहे हैं कि जो बजट है कुर्सी बचाओ बजट है, तो इतने सारे लाभ उन्हें क्यों नहीं दिखाई दे रहे हैं सर?
ਦੇਖੋ ਜੀ, ਦੇਖਣ ਲਈ ਅੱਖ ਦੀ ਗੱਲ ਹੈ। ਅੱਜ ਮੈਂ ਜੋ ਤੁਹਾਨੂੰ ਗੱਲਾਂ ਦੱਸੀਆਂ ਵੀ ਇੱਕ ਅਨਇੰਪਲੋਇਡ ਤੋਂ ਲੈ ਕੇ ਮਹਿਲਾ ਤੱਕ, ਕਿਸਾਨ ਤੱਕ, ਮਜ਼ਦੂਰ ਤੱਕ, ਹਰ ਬੰਦੇ ਦਾ ਖਿਆਲ ਰੱਖਿਆ ਗਿਆ। ਹੁਣ ਉਹਨੂੰ ਨਹੀਂ ਦਿਖਦਾ ਤਾਂ ਉਹ ਮੈਂ ਐਨਕ ਤਾਂ ਲੈ ਕੇ ਨਹੀਂ ਦੇਣੀ, ਉਹ ਬੈਟਰ ਹੈ ਕਿ ਉਹ ਵਧੀਆ ਜਿਹਾ ਡਾਕਟਰ ਕੋਲ ਇਲਾਜ ਕਰਕੇ ਉਸ ਬੰਦੇ ਨੂੰ ਪੜ੍ਹ ਲੇ।
पंजाब के पूर्व मुख्यमंत्री हैं सीएम चरणजीत सिंह चन्नी, संसद में जाके कहते हैं कि भारत के अंदर अघोषित इमरजेंसी लागू है, इस पर आप क्या कहना चाहेंगे?
ਤੇ ਇੱਕ ਚੀਜ਼
ਜਿੰਨੀ ਖੁੱਲ੍ਹ ਮੈਂ ਕਹਿੰਦਾ ਇਸ ਵੇਲੇ ਦੇਸ਼ 'ਚ ਹੈਗੀ ਹੈ, ਅੱਜ ਤੱਕ ਕਦੀ ਹੋਈ ਨਹੀਂ ਹੈ। ਅਘੋਸ਼ਿਤ ਐਮਰਜੈਂਸੀ ਦਾ ਪਹਿਲਾਂ ਮਤਲਬ ਪੁੱਛ ਲਓ ਹੁੰਦੀ ਕੀ ਹੈ। ਐਮਰਜੈਂਸੀ ਸ਼ਾਇਦ ਤੁਸੀਂ ਭੁਗਤੇ ਕਿ ਨਹੀਂ ਭੁਗਤੇ, ਅਸੀਂ ਭੁਗਤੇ ਹੋਏ, ਪੜ੍ਹਦੇ ਸੀ ਉਸ ਵੇਲੇ, ਸੰਘ ਦੀ ਸ਼ਾਖਾ ਦਾ ਕੰਮ ਕਰਦੇ ਸੀ 77 ਚ, ਸਾਨੂੰ ਪਤਾ ਐਮਰਜੈਂਸੀ ਕਿਆ ਹੁੰਦੀ ਹੈ। ਇਸ ਵੇਲੇ ਦੇਸ਼ ਜਿੰਨਾ ਫਰੀਡਮ ਦੇ ਨਾਲ ਕੰਮ ਕਰ ਰਿਹਾ, ਹੁਣ ਤੁਸੀਂ ਕੁਐਸਚਨ ਪੁੱਛ ਰਹੇ ਹੋ, ਤੁਹਾਡੇ ਕੋਲ ਫਰੀਡਮ ਤਾਂ ਹੀ ਪੁੱਛ ਰਹੇ ਹੋ ਨਾ, ਮੇਰੀ ਜ਼ਿੰਮੇਵਾਰੀ ਹੈ ਮੈਂ ਜਵਾਬ ਦੇਵਾਂ।
जी।
ਇਹ ਗੱਲ ਇੱਕ ਸ਼ਬਦ ਸੁਣਿਆ ਹੋਇਆ ਅਘੋਸ਼ਿਤ ਐਮਰਜੈਂਸੀ, ਉਹਨੂੰ ਕਿੱਥੇ ਯੂਜ਼ ਕਰਨਾ ਕਿੱਥੇ ਨਹੀਂ ਕਰਨਾ ਇਹ ਉਹਨਾਂ ਨੇਤਾਵਾਂ ਨੂੰ ਪਤਾ ਨਹੀਂ। ਇਸ ਕਰਕੇ ਪਹਿਲਾਂ ਉਹ ਸਟੱਡੀ ਕਰਨ ਕਿ ਇਹ ਹੁੰਦੀ ਕੀ ਹੈ, ਫਿਰ ਬਿਆਨ ਦੇ।
ਸਰ, ਸੋਮਾ ਅੰਕਲ ਨੇ ਕੁਝ ਸੜਕਾਂ ਅਨਾਉਂਸ ਕੀਤੀਆਂ ਸੀਗੀਆਂ, ਉਹ ਹਾਲੇ ਵਿੱਚੇ ਪਈਆਂ ਜੀ, ਜਿਹੜੀਆਂ ਹੈਗੀਆਂ ਰਹਿੰਦੀਆਂ ਨੇ।
ਸ਼ਰਮਾ ਜੀ, ਬਹੁਤ ਅੱਛਾ ਸਵਾਲ ਹੈ। ਪੰਜਾਬ ਬਾਰੇ ਜਿੰਨਾ ਸੈਂਟਰ ਕੰਸਰਨਡ ਹੈ ਸ਼ਾਇਦ ਅੱਜ ਤੱਕ ਕਦੀ ਨਾ ਹੋਇਆ ਹੋਵੇ, ਲੇਕਿਨ ਅਫਸੋਸ ਦੀ ਗੱਲ ਹੈ ਕਿ non cooperation of state government, land ਲੈ ਕੇ ਦੇਣੀ ਫਿਰ ਸਟੇਟ ਦਾ ਕੰਮ ਹੈ, ਅਸੀਂ ਤਾਂ ਕੰਪਨਸੇਸ਼ਨ ਦੇਣੀ ਹੈ। ਜਦ ਤੱਕ ਲੈਂਡ ਜਾਂ ਬਾਕੀ ਫਾਰਮੈਲਿਟੀਜ਼ ਉਹ ਨਹੀਂ ਪੂਰੀਆਂ ਕਰਦੇ ਤਦ ਤੱਕ ਇਹ ਸੜਕਾਂ ਦਾ ਬਣਨਾ ਮੁਸ਼ਕਲ ਹੈ।
ਸਰ, ਸ਼ੰਭੂ ਬਾਰਡਰ ਦਾ ਮਾਮਲਾ ਬਹੁਤ ਗੰਭੀਰ ਹੈ।
ਸਰ, ਇਦਾਂ ਗੁਜ਼ਾਰਾ ਕਿੱਦਾਂ ਹੋਏਗਾ?
ਤੁਸੀਂ ਦਿੱਲੀ ਜਾਣਾ ਜਾਂ ਅੰਬਾਲੇ ਜਾਣਾ।
ਤੁਸੀਂ ਪੰਜਾਬ ਤੇ ਸਿੱਟੀ ਜਾਂਦੇ ਹੋ, ਪੰਜਾਬ ਵਾਲੇ ਜਿਹੜਾ ਹੈਗਾ ਸੈਂਟਰ ਤੇ ਸਿੱਟੀ ਜਾਂਦਾ, ਪਿਸ ਰਿਹਾ ਹੈਗਾ, ਆਮ ਨਾਗਰਿਕ ਪਿਸ ਰਿਹਾ ਹੈਗਾ।
ਸ਼ਰਮਾ ਜੀ, ਦੇਖੋ ਗੱਲ ਕੀ ਹੈ, ਹੁਣ ਕੁਝ ਗੱਲਾਂ ਜਿਹੜੀਆਂ ਨੇ ਉਹ ਸੈਂਟਰ ਜਿਹੜਾ ਹੈ ਤੁਹਾਨੂੰ ਦੱਸਿਆ ਨਾ, ਤਿੰਨ ਗੱਲਾਂ ਤੋਂ ਇਲਾਵਾ ਇੰਟਰਨਲ ਐਕਸਟਰਨਲ ਸਿਕਿਉਰਿਟੀ ਦਾ ਮਾਮਲਾ ਹੋਵੇ, ਫੋਰਨ ਅਫੇਅਰਸ ਹੋਣ, ਰੇਲਵੇ ਹੋਵੇ, ਫਾਈਨਾਂਸ ਹੋਵੇ, ਡਿਫੈਂਸ ਹੋਵੇ, ਇਹ ਮਹਿਕਮਿਆਂ ਨੂੰ ਡਾਇਰੈਕਟ ਕੰਟਰੋਲ ਹੈ ਸੈਂਟਰ ਦਾ। ਬਾਕੀ ਕਿਉਂਕਿ ਫੈਡਰਲ ਸਿਸਟਮ ਹੈ, ਇਹ ਸਾਰੀਆਂ ਗੱਲਾਂ ਸਟੇਟ ਗਵਰਨਮੈਂਟ ਨੇ ਕਰਨੀਆਂ। ਹੁਣ ਤੁਸੀਂ ਕਿਹਾ ਕਿ ਮਕਾਨ ਨਹੀਂ ਮਿਲਿਆ, ਤਾਂ ਮੈਂ ਕਿਹਾ ਤੁਸੀਂ ਐਪਲੀਕੇਸ਼ਨ ਦਿਓ, ਹੋ ਜਾਊਗਾ। ਹੁਣ ਜੇ ਤੁਸੀਂ ਇਹ ਗੱਲ ਕਹੋਗੇ ਨਹੀਂ ਜੀ ਤੁਸੀਂ ਜਾ ਕੇ ਆਓ ਉੱਥੇ ਦੇਖ ਕੇ ਆਓ ਮਕਾਨ ਕਿਉਂ ਨਹੀਂ ਮਿਲਿਆ, it is not possible. Application ਆਏਗੀ ਉੱਤੇ ਕਾਰਵਾਈ ਹੋਏਗੀ। ਜੇ ਜ਼ਮੀਨ ਨਹੀਂ ਪ੍ਰੋਵਾਈਡ ਕਰਾਏਗੀ ਗਵਰਨਮੈਂਟ ਤਾਂ ਕਿਵੇਂ ਸ਼ੰਭੂ ਬਾਰਡਰ ਦੀ ਗੱਲ ਕੀਤੀ ਹੈ। ਸਾਡੇ ਦਰਵਾਜ਼ੇ ਕਿਸਾਨਾਂ ਵਾਸਤੇ ਖੁੱਲ੍ਹੇ ਨੇ, ਆਉਣ, ਗੱਲ ਕਰਨ, ਜੋ ਚਾਹੁੰਦੇ ਨੇ। ਕੇਂਦਰ ਸਰਕਾਰ ਜੋ ਵੀ ਹੈ ਉਹਦੀ ਹੱਲ ਕਰਨ ਨੂੰ ਤਿਆਰ ਹੈ। ਪਹਿਲੀ ਗੱਲ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਕਿੰਨਾ ਕੁਝ ਕਿਸਾਨਾਂ ਨੂੰ ਜਿਹੜਾ ਹੈ ਉਹ ਅਸੀਂ ਦੇ ਦਿੱਤਾ। ਕਦੀ ਥੋੜ੍ਹੀ ਜਿਹੀ ਮੈਨੂੰ ਹਿਸਟਰੀ ਦੱਸਣੀ ਪਏਗੀ। ਜਦੋਂ ਸ਼੍ਰੀ ਅਟਲ ਬਿਹਾਰੀ ਵਾਜਪੇਈ ਦੀ ਸਰਕਾਰ ਸੀ, ਉਸ ਵੇਲੇ ਅਟਲ ਜੀ ਨੇ ਕੀ ਸੋਚਿਆ ਸੀਗਾ ਕਿ ਕਿਸਾਨ 400, 500, 1000, 2000 ਲੈਣ ਲਈ ਕਈ ਜਗ੍ਹਾ ਉਹਨੂੰ ਵੱਡੇ ਵਿਆਜ ਤੇ ਪੈਸੇ ਲੈਣੇ ਪੈਂਦੇ ਆ। ਉਹਨਾਂ ਨੇ ਉਸ ਨੂੰ ਕਿਸਾਨ ਕ੍ਰੈਡਿਟ ਕਾਰਡ ਦੇ ਦਿੱਤਾ। ਕਿਸੇ ਨੇ ਮੰਗਿਆ ਨਹੀਂ ਸੀ, ਜਨਤਾ ਦੀ ਤਕਲੀਫ ਦੇਖੀ, ਦੇ ਦਿੱਤਾ। ਸਾਡੀ ਸਰਕਾਰ ਆਈ, ਇਹਨਾਂ ਨੇ ਦੇਖਿਆ ਕਿ ਨਹੀਂ, ਯੂਰੀਆ ਮਿਸਯੂਜ਼ ਹੋ ਰਿਹਾ, ਨੀਮ ਕੋਟਡ ਯੂਰੀਆ ਦੇ ਦਿੱਤਾ। ਕਿਸਾਨ ਸਭ ਤੋਂ ਜ਼ਿਆਦਾ ਉਸ ਨੂੰ ਮੁਸ਼ਕਲ ਕੀ ਹੈ ਕਿ ਫਸਲ ਬੀਜਤੀ, ਹੋਣੀ ਨਹੀਂ ਹੋਣੀ ਪਤਾ ਨਹੀਂ। ਉਹਦੇ ਲਈ ਕਿਸਾਨ ਜਿਹੜੀ ਹੈ ਫਾਰਮਰ ਦੀ ਕ੍ਰੌਪ ਇੰਸ਼ੋਰੈਂਸ ਸਕੀਮ ਉਹ ਲਾਗੂ ਕੀਤੀ। ਫਿਰ 2000 ਰੁਪਈਆ ਕਿਸਾਨ ਸਨਮਾਨ ਨਿਧੀ ਦਾ ਦਿੱਤਾ, ਐਮਐਸਪੀ ਦਾ ਫਾਰਮੂਲਾ ਤੈਅ ਕਰਤਾ। ਤੇ ਇਸ ਕਰਕੇ ਹੁਣ ਬਾਕੀ ਗੱਲਾਂ ਉਹਨਾਂ ਦੀਆਂ ਜਿਹੜੀਆਂ ਹੈਗੇ ਨੇ ਉਹ ਗੱਲਬਾਤ ਨਾਲ ਹੱਲ ਹੋਣੀਆਂ, ਉਹ ਅਸੀਂ ਤਿਆਰ ਹਾਂ।
ਇਸ ਵੇਲੇ ਦੀ ਪਰੇਸ਼ਾਨੀ ਉੱਥੇ ਇਹ ਹੈ ਜੀ, ਮੈਂ ਕੱਲ੍ਹ ਖੁਦ ਜਾ ਕੇ ਆਇਆ ਉੱਧਰ। ਤੁਸੀਂ ਕ੍ਰੋਸਿੰਗ ਕਰਨੀ ਹੈ, ਤੁਹਾਨੂੰ ਪਿੰਡਾਂ ਦੇ ਟੁੱਟੇ ਭੱਜੇ ਰਸਤਿਆਂ 'ਤੇ ਜਾਣਾ ਪੈਂਦਾ।
ਬਿਲਕੁਲ ਠੀਕ ਹੈ।
ਉਹ ਕਦੋਂ ਤੱਕ ਹੱਲ ਕਰੋਗੇ? ਮੇਨ
ਬਿਲਕੁਲ ਠੀਕ ਹੈ। ਦੇਖੋ, ਅਸੀਂ ਤਾਂ ਹਾਈ ਕੋਰਟ ਨੇ ਵੀ ਆਰਡਰ ਕਰਤਾ ਕਿ ਤੁਸੀਂ ਇਹਨੂੰ
ਸਰ, ਐਮਪੀ ਅੰਮ੍ਰਿਤਪਾਲ ਦੇ ਪਿਤਾ ਤੇ ਜਿਹੜੇ ਇੱਕ ਫਰੀਦਕੋਟ ਤੋਂ ਹੋਰ ਚੁਣੇ ਗਏ ਨੇ ਖਾਲਸਾ ਜੀ, ਤਾਂ ਉਹਨਾਂ ਵੱਲੋਂ ਅੱਜ ਹੋਮ ਮਿਨਿਸਟਰ ਕੇ ਅਮਿਤ ਸ਼ਾਹ ਜੀ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਕਿ ਐਮਪੀ ਆ ਹੁਣ ਅੰਮ੍ਰਿਤਪਾਲ, ਤੁਹਾਨੂੰ ਲੱਗਦਾ ਨਹੀਂ ਕਿ ਬਾਹਰ ਆਉਣਾ ਚਾਹੀਦਾ, ਕਿਉਂਕਿ ਇੱਕ ਹਲਕਾ ਜਿਹੜਾ ਉਹ ਬਿਨਾਂ ਐਮਪੀ ਤੋਂ ਜਿਹੜਾ ਵਾਂਝਿਆ ਰਿਹਾ, ਕਿੱਦਾਂ ਚੱਲੇਗਾ ਹਲਕਾ?
ਖਾਲਸਾ ਜੀ। ਦੇਖੋ, ਇਹ 'ਚ ਦੋ ਇਸ਼ੂ ਨੇ। ਪਹਿਲਾ ਇਸ਼ੂ ਹੈ ਕਿ ਉਹਨੇ ਇਲੈਕਸ਼ਨ ਲੜਨਾ ਸੀ, ਕੋਈ ਰੋਕ ਨਹੀਂ ਲੱਗੀ, ਉਹਦਾ ਡੈਮੋਕ੍ਰੈਟਿਕ ਰਾਈਟ ਸੀ, ਫੰਡਾਮੈਂਟਲ ਰਾਈਟ ਸੀ, ਇਲੈਕਸ਼ਨ ਲੜਿਆ, ਜਿੱਤ ਗਿਆ, ਐਮਪੀ ਬਣਿਆ, ਸਹੁੰ ਖਾਣੀ ਸੀ, ਸਹੁੰ ਖਾਣ ਦਿੱਤੀ। ਹੁਣ ਐਨਐਸਏ ਲੱਗਾ ਹੋਇਆ, ਐਨਐਸਏ ਕਿਹਨੇ ਉਤਾਰਨਾ? ਉਸ ਕੋਰਟ, ਕੋਰਟ ਪਰਮਿਟ ਕਰਦੀ ਹੈ, ਜੋ ਮਰਜ਼ੀ ਕਰੇ।